ਇਸੇ ਕਰਕੇ ਖਾਲਸਾ ਜੀ, ਪ੍ਰਚਾਰ ਦਾ ਨਾਂ ਕਥਾ ਨਹੀਂ ਹੈ। ਕਥਾ ਕੁਝ ਹੋਰ ਵਸਤੂ ਹੈ, ਪ੍ਰਚਾਰ ਕੁਝ ਹੋਰ ਵਸਤੂ ਹੈ। ਪ੍ਰਚਾਰ ਤਾਂ ਸਤ ਸੰਗਤ ਜੀ ਇੱਕ ਦਿਨ ਦੀ ਵੀ ਬਾਤ ਨਹੀਂ, ਘੰਟੇ ਦਾ ਵੀ ਨਹੀਂ, ਉਹ ਤਾਂ ਦੋ ਕੁ ਮਿੰਟ ਦਾ ਹੀ ਹੈ। ਕਿਹਨੂੰ ਨਹੀਂ ਪਤਾ ਕਿ ਰਹਿਤ ਬਹਿਤ ਰੱਖਣੀ ਹੈ, ਕਿਹਨੂੰ ਨਹੀਂ ਪਤਾ ਕਿ ਕੁਰਹਿਤਾਂ ਤੋਂ ਬਚ ਕੇ ਰਹਿਣਾ, ਕਿਹਨੂੰ ਨਹੀਂ ਪਤਾ ਕਿ ਬਾਣੀਆਂ ਦਾ ਕਠਨ ਕੰਠ ਕਰਨੀਆਂ ਨੇ, ਕਿਹਨੂੰ ਨਹੀਂ ਪਤਾ ਜਿਹੜਾ ਅਨਪੜ੍ਹ ਹੈ ਕਿ ਮੈਨੂੰ ਮਹਾਰਾਜ ਨੇ ਮੂਲ ਮੰਤਰ ਹੀ ਵੇਹੀ ਮੈਂ ਦ੍ਰਿੜ ਕਰਾਂ, ਸਿਮਰਨ ਭਜਨ ਕਰਾਂ। ਪ੍ਰਚਾਰ ਤਾਂ ਇੰਨਾ ਕੀ ਆ, ਅਮਲ ਕਰਨ ਦੀ ਲੋੜ ਹੈ। ਇਸੇ ਤਰ੍ਹਾਂ ਸਤ ਸੰਗਤ ਜੀ ਐਡਾ ਵੱਡਾ ਵਿਸਥਾਰ ਜੋ ਗੁਰਬਾਣੀ ਦਾ ਕੀਤਾ, ਸੋ ਗੁਰੂ ਘਰ ਦਾ ਸਤ ਸੰਗਤ ਜੀ ਇਹ ਕਥਾ ਇਤਿਹਾਸ ਲਿਖਿਆ ਗਿਆ। ਇਹ ਪਰਮ ਪ੍ਰਯੋਜਨ ਇਹੀ ਹੈ ਕਿ ਸਾਡੀ ਅਸੀਂ ਇਹ ਭਗਤੀ ਦੀ ਜੁਗਤੀ ਆ ਸਾਡੇ ਵਾਸਤੇ। ਜਿੰਨਾ ਚਿਰ ਆਪਾਂ ਕਥਾ ਸੁਣਾਂਗੇ ਗੁਰੂ ਇਸ਼ਟ ਵਿੱਚ ਧਿਆਨ ਲੱਗਾ ਰਹੇਗਾ, ਉਦਾਂ ਮਨ ਨਹੀਂ ਟਿਕੇਗਾ। ਇਸੇ ਤਰ੍ਹਾਂ ਕੀਰਤਨ ਹੈ, ਸ਼ਬਦ ਤਾਂ ਉਹੀ ਨੇ, ਪੜੋਗੇ ਨਹੀਂ ਮਨ ਟਿਕੇਗਾ। ਕੀਰਤਨ ਚ ਪਾ ਕੇ ਜਦੋਂ ਟਿਕਾਂਗੇ ਸਤ ਸੰਗਤ ਜੀ, ਕਿਉਂ ਉਹ ਜਿਹੜਾ ਲਾਇਆ ਹੈ ਸੰਗੀਤ ਦੀ ਸਤ ਸੰਗਤ ਜੀ, ਉਹਦੇ ਸੁਤੇ ਸਿੱਧ ਮਨ ਸਤ ਸੰਗਤ ਜੀ ਪਰਚੇਗਾ। ਕੈਪਸੂਲਾਂ ਚ ਕਿਉਂ ਦਵਾਈ ਭਰਨ ਦੀ ਲੋੜ ਆ, ਉਹ ਕਿਉਂ ਨਹੀਂ ਫੱਕਾ ਮਾਰ ਲੈਂਦੇ, ਉਹ ਫਿਰ ਕੜੱਤਣ ਤੋਂ ਬਚ ਜਾਈਦਾ ਹੈ। ਇਸੇ ਤਰ੍ਹਾਂ ਸਤ ਸੰਗਤ ਜੀ ਗੁਰਬਾਣੀ ਭਾਵੇਂ ਮਿੱਠੀ ਹੈ, ਪਰ ਸਤ ਸੰਗਤ ਜੀ ਸਾਧ ਆਇਆ ਤੇ ਨਾ ਹਰਜ ਨਾ ਚੱਕ ਸਾਧੀ ਡਿੱਠਾ। ਸਾਧ ਉਹਨਾਂ ਨੂੰ ਆਇਆ ਹੈ, ਸਾਰਿਆਂ ਨੂੰ ਨਹੀਂ ਆਇਆ ਹੈ। ਨਹੀਂ ਤਾਂ ਸਤ ਸੰਗਤ ਜੀ ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਇਹ ਅਵਸਥਾ ਤਾਂ ਸਾਰਿਆਂ ਦੀ ਹੋਈ ਹੈ। ਨਾਮ ਸੁਨਤ ਜਨ ਵਿਛੂ ਡਸਾਨਾ, ਐਸੀ ਅੰਮ੍ਰਿਤਮਈ ਬਾਣੀ ਸਤ ਸੰਗਤ ਜੀ, ਇਹਦੇ ਆਸਰੇ ਆਪਾਂ ਉਪਾਸਨਾ 'ਚ ਲੱਗੇ ਹੋਏ ਹਾਂ। ਸੋ ਇਸੇ ਤਰ੍ਹਾਂ ਖਾਲਸਾ ਜੀ ਕਹਿਣ ਦਾ ਭਾਵ ਇਹ ਸੀ, ਇਹ ਜਿਹੜੀ ਪੰਕਤੀ ਹੈ ਇੱਥੇ ਨਾਲੇ ਮੱਜਨ ਲਿਖਿਆ, ਨਾਲੇ ਨਹਾਏ ਇਸ਼ਨਾਨ ਲਿਖਿਆ ਹੋਇਆ। ਮੈਂ ਤਾਂ ਅਰਥ ਕਰਕੇ ਲੰਘ ਜਾਣਾ, ਇਸ਼ਨਾਨ ਕੀਤਾ ਸੰਗਤਾਂ ਨੇ, ਲੇਕਿਨ ਅਰਥ ਨਹੀਂ ਲੱਗੇ। ਜੇ ਨਾ ਸਤ ਸੰਗਤ ਜੀ ਇਹ ਸਹੀ ਅਰਥ ਹੋਣ ਤਾਂ ਕਥਾ ਨਿਰਵਿਘਨ ਨਾ ਹੋਈ। ਸਰੋਤੇ ਸਿਆਣੇ ਤੋਂ ਸਿਆਣੇ ਵੀ ਨੇ, ਭੋਲੇ ਤੋਂ ਭੋਲੇ ਵੀ ਨੇ। ਸੰਗਤ ਪਰਮੇਸ਼ਰ ਦਾ ਰੂਪ ਹੈ, ਵਕਤਾ ਵੱਡਾ ਨਹੀਂ ਹੈ। ਸੰਗਤ ਗੁਰੂ ਕਾ ਰੂਪ ਹੈ। ਸੋ ਖਾਲਸਾ ਜੀ ਦੋਨੋਂ ਅੱਖਾਂ ਅੱਖਰਾਂ ਨੂੰ ਸਫਲ ਕਰਨ ਵਾਸਤੇ ਪਦਾਂ ਨੂੰ ਪਹਿਲਾਂ ਇਸ਼ਨਾਨ ਕੀਤਾ ਸੰਗਤਾਂ ਨੇ ਖੂਹ ਦੇ ਉੱਤੇ, ਅਕਾਲ ਤਖਤ ਦੇ ਉੱਤੇ ਹੁਣ ਤੱਕ ਵਿਦਤ ਖੂਹ ਹੈ, ਜਿੱਥੇ ਸੰਗਤਾਂ ਪਹਿਲਾਂ ਇਸ਼ਨਾਨ ਕਰਦੀਆਂ, ਫਿਰ ਸਰੋਵਰ 'ਚ ਚੁੱਭੇ ਲਾਉਂਦੀਆਂ। ਮਲ ਮਲ ਕੇ ਸਰੋਵਰਾਂ 'ਚ ਨਹਾਉਣ ਦੀ ਆਗਿਆ ਨਹੀਂ ਹੈ। ਬਾਹਰ ਇਸ਼ਨਾਨ ਪਾਨ ਕਰੋ, ਸਾਬਣ ਤੇ ਉਹ ਮਰਜ਼ੀ ਲਾਈ ਚੱਲੋ। ਉੱਥੇ ਸਤ ਸੰਗਤ ਜੀ ਪਾਵਨ ਤੀਰਥ ਦੇ ਉੱਤੇ ਤਾਂ ਕੇਵਲ ਭਾਵਨਾ ਦੇ ਨਾਲ ਸਤ ਸੰਗਤ ਜੀ ਚੁੱਭੇ ਹੀ ਲਾਉਣੇ ਹਨ।
ਸੋ ਜਿੰਨੀਆਂ ਸੰਗਤਾਂ ਆਈਆਂ ਨੇ ਬਾਹਰ ਇਸ਼ਨਾਨ ਕਰਦੀਆਂ ਨੇ, ਉਸ ਤੋਂ ਬਾਅਦ ਤੀਰਥ ਤੇ ਨਹਾਉਂਦੀਆਂ ਹਨ।
ਅਸਨ ਬਣਤ ਹੈ ਵਿਵਿਧ ਪ੍ਰਕਾਰੇ।
ਗੁਰੂ ਘਰ ਵਿੱਚ ਸਤ ਸੰਗਤ ਜੀ ਖੁਸ਼ੀਆਂ ਹੋਣੇ ਕਰਕੇ ਵਿਆਹ ਦੀਆਂ ਨਾਨਾ ਤਰ੍ਹਾਂ ਦਾ ਭੋਜਨ ਬਣਦਾ ਹੈ।
ਸਵਾਦਲ ਖਟ ਰਸ ਖਾਏ ਆਹਾਰੇ।
ਖਟ ਰਸ ਦਾ ਸਤ ਸੰਗਤ ਜੀ ਭੋਜਨ ਸਵਾਦ ਸਵਾਦ ਦੇ ਸੋਹਣੇ ਬਣਦੇ ਨੇ। ਇਸੇ ਕਰਕੇ ਖਾਲਸਾ ਜੀ ਅੱਜ ਗੁਰੂ ਘਰਾਂ ਦੇ ਅੰਦਰ ਵਾਹਿਗੁਰੂ ਬਖਸ਼ ਲਵੇ, ਆਪਾਂ ਤਾਂ ਪ੍ਰਦੇਸ਼ 'ਚ ਬੈਠੇ ਆਂ, ਇੱਥੇ ਦੀ ਰੰਗਤ ਕੁਛ ਹੋਰ ਤਰ੍ਹਾਂ ਦੀ ਹੈ। ਜਿੰਨੇ ਕਮੇਟੀਆਂ ਦੇ ਲੰਗਰ ਨੇ ਜਾ ਕੇ ਦੇਖੋ, ਇਹ ਕੋਈ ਨਿੰਦਿਆ ਨਹੀਂ। ਉਹ ਆਪਸ ਵਿੱਚ ਹੀ ਇਕੱਠੇ ਹੋ ਕੇ ਮਖੌਲ ਕਰਦੇ ਆ, ਕਹਿੰਦੇ ਖਾਲਸਾਈ ਦਾਲ ਛਕਣੀ ਆ ਕਿ ਮੈਂਬਰਾਂ ਵਾਲੀ ਛਕਣੀ ਆ। ਉਹ ਖਾਲਸਾਈ ਦਾਲ ਨਾਂ ਉਹਦਾ ਰੱਖਿਆ ਜਿਹੜੀ ਨਿਰੀ ਕੁੜਕੜੂਆਂ ਦੀ ਭਰੀ ਮਾਹਾਂ ਦੀ ਹੋਵੇ। ਕਿਆ ਖਾਲਸਾ ਜੀ ਖਾਲਸੇ ਦੀ ਦਾਲ ਇਹੀ ਜੀ ਹੁੰਦੀ ਹੈ? ਵਾਹਿਗੁਰੂ ਬਖਸ਼ ਲਵੇ। ਰਜਿਸਟਰਾਂ ਦੇ ਅੰਦਰ ਲੰਗਰ ਤੇ ਖਰਚ ਆਇਆ ਜੀ ਇੰਨੇ ਲੱਖ, ਤੇ ਗਿਆ ਕਿੱਥੇ? ਉਹ ਫਿਰ ਵੋਟਾਂ ਤੇ ਵੀ ਲੱਗਣਾ ਹੀ ਸੀ, ਫਲਾਣੇ ਥਾਂ ਵੀ ਕੱਢਣਾ ਹੀ ਸੀ ਫਲਾਣਿਆਂ ਨੇ। ਆਹ ਕੁਝ ਹੋ ਰਿਹਾ ਖਾਲਸਾ ਜੀ ਸਿੱਖਾਂ ਦੀ ਜਿਹੜੀ ਕਿਰਤ ਹੈ ਉਹਦੇ ਨਾਲ ਕਿਆ ਸਾਡੀ ਸਿੱਖੀ ਵਧੇਗੀ। ਸੋ ਜਿੱਥੇ ਜੇ ਸਾਧ ਸੰਗਤ ਜੀ ਲੰਗਰ ਸਾਰਾ ਹੀ ਵਧੀਆ ਬਣੇ ਤਾਂ ਫਿਰ ਸਪੈਸ਼ਲ ਮੈਂਬਰਾਂ ਨੂੰ ਕੀ ਲੋੜ ਆ, ਉੱਥੇ ਸਾਰੇ ਹੀ ਛਕੋ। ਜੇ ਇਹ ਵਿਤਕਰਾ ਖਤਮ ਹੈ ਤਾਂ ਸਾਧੂ ਸਮਾਜ ਦੇ ਅੰਦਰ ਵਿਤਕਰਾ ਨਹੀਂ ਹੈ। ਸੋ ਇਸ ਕਰਕੇ ਖਾਲਸਾ ਜੀ ਲੰਗਰ ਗੁਰੂ ਕਾ ਬਲਿਹਾਰ ਜਾਈਏ ਸੰਗਤਾਂ ਤੋਂ, ਉਹ ਕੁੜਕੜੂਆਂ ਵਾਲੀ ਦਾਲ, ਉਹ ਅਣਛਾਣਿਆ ਆਟਾ, ਉਹ ਮੁਸ਼ਕਿਆ ਹੋਇਆ ਪੁਰਾਣਾ ਆਟਾ ਬੋਰੀਆਂ 'ਚ ਪਿਆ ਹੋਇਆ, ਕਹਿੰਦੇ ਕੱਢ ਦਿਓ ਜੋੜ ਮੇਲਾ ਆ ਗਿਆ, ਖਾ ਦਿਓ ਹੁਣ ਲੋਕਾਂ ਨੂੰ। ਧੰਨ ਸੰਗਤਾਂ ਖਾਣ ਵਾਲੀਆਂ, ਉਹ ਵੀ ਕਹਿੰਦੀਆਂ ਸ਼ੁਕਰ ਹੈ ਪ੍ਰਸ਼ਾਦ ਮਿਲ ਗਿਆ। ਇਹ ਉਹਨਾਂ ਦੀ ਸ਼ਰਧਾ ਤੋਂ ਬਲਿਹਾਰ ਜਾਈਏ ਖਾਲਸਾ ਜੀ। ਸ਼ਰਧਾ ਬਾਨੰ ਲਭਤੇ ਗਿਆਨੰ, ਸ਼ਰਧਾ ਵਾਲਿਆਂ ਨੂੰ ਸਤਿ ਜੀ ਗਿਆਨ ਲੱਭਦਾ ਹੈ। ਉਹਨਾਂ ਦੀ ਸ਼ਰਧਾ ਨੂੰ ਬਾਹਰ ਨੇ ਫੇਰ ਵੀ ਫਲ ਦੇਣਾ, ਭਾਵੇਂ ਉਹਨਾਂ ਨੂੰ ਸਤਿ ਜੀ ਮੁਸ਼ਕਿਆ ਹੋਇਆ ਆਟਾ ਕਿਉਂ ਨਾ ਖਵਾ ਦੇਣ, ਪਰ ਜਿਹੜੇ ਖਵਾਉਣਗੇ ਸੰਗਤ ਨੂੰ ਸਤ ਸੰਗਤ ਜੀ ਇਹੋ ਜਿਹਾ ਭੋਜਨ ਬਣਾ ਕੇ, ਉਹ ਦੇਣਦਾਰ ਹੋਣਗੇ ਗੁਰੂ ਕੇ। ਅੱਜ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਮਹਾਰਾਜ ਦੇ ਸਾਧ ਸੰਗਤ ਜੀ ਦੀਵਾਨ ਸਜਦੇ, ਵਿਆਹ ਦੀ ਸੂਰਜਮੱਲ ਦੇ ਦੀ ਖੁਸ਼ੀ ਹੈ, ਵਿਸਾਖੀ ਦਾ ਪੁਰਬ ਨੇੜੇ ਆਇਆ ਹੋਇਆ ਹੈ, ਤਰ੍ਹਾਂ ਤਰ੍ਹਾਂ ਦੇ ਭੋਜਨ ਬਣ ਬਣ ਰਹੇ ਨੇ, ਸੰਗਤਾਂ ਖਸ਼ ਜੀ। ਲੌਕਿਕ ਰੀਤੀ ਤੇ ਵੈਦਿਕ ਰੀਤੀ ਦੋ ਤਰ੍ਹਾਂ ਦੀਆਂ ਨੇ। ਲੌਕਿਕ ਪ੍ਰਮਾਣ ਤੇ ਵੈਦਿਕ ਪ੍ਰਮਾਣ ਦੋ ਦਿੱਤੇ ਜੇ ਕਿਸੇ ਵਸਤੂ ਨੂੰ ਸਿੱਧ ਕਰਨਾ ਹੋਵੇ। ਵੈਦਿਕ ਪ੍ਰਮਾਣ ਹੁੰਦਾ ਜਿਹੜਾ ਲਿਖਤ ਚ ਆਇਆ ਹੋਵੇ, ਲੌਕਿਕ ਪ੍ਰਮਾਣ ਹੁੰਦਾ ਸਤ ਸੰਗਤ ਜੀ ਜਿਹੜਾ ਦੁਨੀਆ ਦੁਆਰਾ ਲੋਕਾਂ ਦੁਆਰਾ ਪਰਖਿਆ ਦੇਖਿਆ ਜਾਵੇ। ਇਸੇ ਤਰ੍ਹਾਂ ਸਤ ਸੰਗਤ ਜੀ ਵਾਹਿਗੁਰੂ ਖੱਟ ਪ੍ਰਮਾਣਾਂ ਦਾ ਵਿਸ਼ਾ ਨਹੀਂ ਹੈ। ਖੱਟ ਪ੍ਰਮਾਣਾਂ ਦੁਆਰਾ ਸਤ ਸੰਗਤ ਜੀ ਐਤੇਜਿਕ ਪ੍ਰਮਾਣ, ਅਨੁਪਲਬਧੀ ਪ੍ਰਮਾਣ, ਸ਼ਬਦ ਪ੍ਰਮਾਣ, ਅਨੁਮਾਨ ਪ੍ਰਮਾਣ, ਪ੍ਰਤੱਖ ਪ੍ਰਮਾਣ, ਐਸੇ ਖਾਲਸਾ ਜੀ ਇਹ ਖੱਟ ਪ੍ਰਮਾਣ ਵਿਦਵਾਨਾਂ ਨੇ ਮੰਨੇ ਨੇ। ਇੱਕ ਐਸਾ ਪ੍ਰਮਾਣ ਹੈ ਸਤ ਸੰਗਤ ਜੀ, ਉੱਥੇ ਨਾ ਲੌਕਿਕ ਪ੍ਰਮਾਣ ਹੈ ਨਾ ਉੱਥੇ ਕੋਈ ਵੈਦਿਕ ਪ੍ਰਮਾਣ ਚੱਲਦਾ। ਕਹਿੰਦੇ ਵੀ ਫਲਾਣੇ ਸਾਡੇ ਪਿੰਡ ਪਿੱਪਲ ਦੇ ਤਾਂ ਭੂਤਾਂ ਰਹਿੰਦੀਆਂ, ਕਿਸੇ ਗ੍ਰੰਥ 'ਚ ਲਿਖਿਆ ਹੋਇਆ? ਕਹਿੰਦੇ ਦੱਸੋ ਫਿਰ ਕਿਹਨੇ ਦੱਸਿਆ ਤੁਹਾਨੂੰ? ਕਹਿੰਦੇ ਸਾਡੇ ਬੁੱਢੇ ਕਹਿੰਦੇ ਹੁੰਦੇ ਸੀ। ਅਖੇ ਉਹਨਾਂ ਨੇ ਦੇਖੀਆਂ ਸੀ? ਨਹੀਂ। ਅਖੇ ਅਖੇ ਉਹਨਾਂ ਨੂੰ ਉਹਨਾਂ ਦਾ ਪਿਓ ਕਹਿੰਦਾ ਹੁੰਦਾ ਸੀ। ਉਹ ਕੋਈ ਪ੍ਰਮਾਣ ਨਹੀਂ। ਇਸ ਕਰਕੇ ਖਾਲਸਾ ਜੀ, ਲੌਕਿਕ ਤੇ ਵੈਦਿਕ ਜਿਹੜੀਆਂ ਰੀਤੀਆਂ ਦੋਨੋਂ ਨੇ, ਇਹ ਸੰਸਾਰ 'ਚ ਕੀਤੀਆਂ ਜਾਂਦੀਆਂ। ਲੇਕਿਨ ਭਾਈ ਗੁਰਦਾਸ ਦੀ ਬਾਣੀ ਦੁਆਰਾ ਸਤ ਸੰਗਤ ਜੀ ਪ੍ਰਗਟ ਹੈ ਕਿ ਇੱਕ ਲੌਕਿਕ ਤੇ ਵੈਦਿਕ ਰੀਤੀ ਗੁਰਸਿੱਖ ਨਹੀਂ ਸਤ ਸੰਗਤ ਜੀ ਇਹਨਾਂ ਤੇ ਭਰੋਸਾ ਕਰਦਾ ਹੈ। ਅਰਦਾਸਾ ਸੋਧ ਕੇ ਸਤ ਸੰਗਤ ਜੀ ਗੁਰੂ ਸਾਹਿਬ ਦੀ ਓਟ ਲੈ ਕਰਕੇ ਵਿਹਾਰ 'ਚ ਪ੍ਰਵਿਰਤ ਹੋ ਜਾਣ, ਕਿਸੇ ਦੀ ਪਰਵਾਹ ਨਹੀਂ ਕਰਨੀ। ਜਿੰਨੇ ਦੇਵੀ ਦੇਵਤੇ ਸਤ ਸੰਗਤ ਜੀ ਗ੍ਰਹਿ ਆਦਿਕ ਵਿਪਰਜੇ ਹਨ, ਇਹ ਸਾਰੇ ਸਤ ਸੰਗਤ ਜੀ ਸੁੱਧੇ ਹੋ ਜਾਂਦੇ। ਪਰ ਇੰਨਾ ਜ਼ਰੂਰ ਹੈ, ਸਗਨ ਪਸਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਸਗਨ ਪਸਗਨ ਲੱਗੇਗਾ। ਜਿੰਨੇ ਆਪਣੀਆਂ ਦੇਹਾਂ ਨੇ ਆ ਧਰਤੀ ਤੇ ਆਕਾਸ਼ ਦੇ ਪੁੜ ਦੇ ਵਿਚਾਲੇ ਦੇਹਾਂ ਨੇ ਜਨਮ ਲਿਆ ਹੈ। ਕਿਸੇ ਸਮੇਂ ਕਿਸੇ ਗ੍ਰਹਿ ਦੀ ਸਤ ਸੰਗਤ ਜੀ ਬਿਰਤੀ ਕਰੂਰ ਹੈ, ਕਿਸੇ ਸਮੇਂ ਸ੍ਰੇਸ਼ਟ ਹੈ। ਸਾਰਿਆਂ ਸਮਾਂ 'ਚ ਤਾਂ ਆਪਣਾ ਵੀ ਸੁਭਾਅ ਨਹੀਂ ਹੁੰਦਾ। ਜੇ ਕਹਿੰਦੇ ਵੀ ਫਲਾਣੇ ਕੋਲੋਂ ਕੰਮ ਕਰਾਇਆ, ਕਹਿੰਦਾ ਫਲਾਣੇ ਸਮੇਂ ਨਾ ਜਾਈਂ, ਜੇ ਕਰਨਾ ਫੇਰ ਵੀ ਨਹੀਂ ਉਹਨੇ ਕਰਨਾ। ਫਲਾਣੇ ਟਾਈਮ ਜਾਈਂ, ਭਾਵੇਂ ਕਿਵੇਂ ਤੂੰ ਚਲਿਆ ਜਾਈਂ, ਕੁਛ ਬੋਲ ਨਹੀਂ ਫੇਰ ਵੀ ਕਰ ਦੂ। ਜਦ ਤੁਹਾਡੀ ਬਿਰਤੀ ਅੱਠੇ ਪਹਿਰ ਇੱਕੋ ਜਿਹੀ ਨਹੀਂ ਤਾਂ ਗ੍ਰਹਿਾਂ ਦੀ ਕਿਵੇਂ ਹੋਵੇਗੀ? ਗ੍ਰਹਿ ਨੂੰ ਸਤ ਸੰਗਤ ਜੀ ਘਰ ਦਾ ਹੈ। ਗ੍ਰਹਿ ਉਹ ਦੇਵਤੇ ਆਕਾਸ਼ ਵਿੱਚ ਹਨ, ਗ੍ਰਹਿ ਬਿਪਤਾ ਦਾ ਨਾਂ ਨਹੀਂ, ਆਪਾਂ ਤਾਂ ਬਿਪਤਾ ਨੂੰ ਮੰਨ ਲੈਂਦੇ ਹਾਂ। ਜਦ ਸਤ ਸੰਗਤ ਜੀ ਕੋਈ ਮੁੰਡਾ ਨਲਾਇਕ ਹੋ ਜਾਵੇ, ਉਹਨੂੰ ਕਹਿ ਹੀ ਦਿੰਦਾ ਮੇਰੇ ਤੇ ਤਾਂ ਗ੍ਰਹਿ ਆ ਬਣਿਆ ਬਈ ਇਹ ਤਾਂ ਹੁਣ ਮੈਨੂੰ ਗ੍ਰਹਿ ਹੀ ਚਿੰਬੜਿਆ ਹੋਇਆ। ਸੋ ਸੋ ਰਹੁ ਵਿਚਾਰ ਖਾਲਸਾ ਜੀ, ਲੌਕਿਕ ਵੈਦਿਕ ਰੀਤੀ ਹੈ ਜਿਹੜੀ, ਇਹ ਗੁਰਮਤਿ ਸਿਧਾਂਤ ਤੋਂ ਸਤ ਸੰਗਤ ਜੀ ਪਰੇ ਹੈ। ਸੋ ਗੁਰੂ ਘਰ ਦੇ ਅੰਦਰ ਅਰਦਾਸਾ ਸੋਧ ਕੇ ਜਿਸ ਪ੍ਰਕਾਰ ਬਰਾਤ ਚੜ੍ਹੀ ਹੈ, ਅੱਗੇ ਪ੍ਰਸੰਗ ਸਤ ਸੰਗਤ ਜੀ ਜਿਵੇਂ ਆਵੇਗਾ ਕੱਲ੍ਹ ਨੂੰ ਵਿਚਾਰਾਂਗੇ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਸਤ ਸੰਗਤ ਜੀ, ਰਾਗੀ ਸਿੰਘ ਸਾਹਿਬ ਜੀ ਖਾਲਸਾ ਜੀ, ਭਾਈ ਅਵਤਾਰ ਸਿੰਘ ਸਾਹਿਬ ਜੀ ਜਥੇ ਸਮੇਤ ਦਰਸ਼ਨ ਦਿੱਤੇ, ਰੋਮ ਰੋਮ ਕਰਕੇ ਧੰਨਵਾਦ। ਬੜੀ ਕਿਰਪਾ ਕੀਤੀ ਖਾਲਸਾ ਜੀ। ਆਪ ਰਸ ਭਿੰਨਾ ਗੁਰਸਿੱਖੋ, ਕੀਰਤਨ ਸਰਵਣ ਕਰੋ। ਕੀਰਤਨ ਦਾ ਭਾਈ ਸਾਰੇ ਹੀ ਜੱਥੇ ਇੱਕ ਦੂਜੇ ਇੱਕ ਚੜੰਦੀਆਂ ਕੌਣ ਜਾਣੇ ਮੇਰਾ ਨਾਉ ਜੀਓ, ਸਾਰੇ ਹੀ ਗਾਇਨ ਕਰਦੇ। ਬਜ਼ੁਰਗ ਸਤ ਸੰਗਤ ਜੀ, ਇਹਨਾਂ ਦੇ ਪਿਤਾ ਜੀ ਮਹਾਂਪੁਰਖ ਸਤ ਸੰਗਤ ਜੀ ਭਿੰਡਰਾਂ ਵਾਲਿਆਂ ਦੇ ਸੰਗੀ ਸਨ ਬਾਬਾ ਜਵਾਲਾ ਸਿੰਘ ਸਾਹਿਬ ਜੀ। ਉਚੇਚਾ ਸਤ ਸੰਗਤ ਜੀ ਬੋਪਾ ਰਾਮੀ ਉਹਨਾਂ ਦੇ ਜੋੜ ਮੇਲੇ ਤੇ ਭਾਵੇਂ ਕਿੰਨੇ ਪ੍ਰੋਗਰਾਮ ਹੋਣ, ਉਹਨਾਂ ਨੇ ਸਤ ਸੰਗਤ ਜੀ ਹਾਜ਼ਰੀ ਲਾਉਣੀ। ਉਹੀ ਪਰਨ ਸਤ ਸੰਗਤ ਜੀ ਇਹਨਾਂ ਨੇ ਨਿਭਾਇਆ। ਪਿਤਾ ਦੇ ਸਤ ਸੰਗਤ ਜੀ ਬਚਨਾਂ ਤੇ ਉਸੇ ਤਰ੍ਹਾਂ ਪਹਿਰਾ ਦਿੱਤਾ। ਇਸੇ ਤਰ੍ਹਾਂ ਗੁਰਸਿੱਖੋ ਕਿੱਥੇ ਦਿੱਲੀ ਆ ਕਿੱਥੇ ਪੰਜਾਬ ਹੈ, ਉੱਥੋਂ ਸਤ ਸੰਗਤ ਜੀ ਸਾਰੀਆਂ ਡਿਊਟੀਆਂ ਛੱਡ ਕੇ ਜੋੜ ਮੇਲੇ ਤੇ ਸਤ ਸੰਗਤ ਜੀ ਪਹੁੰਚਿਆ ਕਰਦੇ। ਦਾਸ ਨੇ ਸਤ ਸੰਗਤ ਜੀ ਉਦੋਂ ਵਿੱਦਿਆ ਕਾਲ ਦੇ ਅੰਦਰ ਉਹਨਾਂ ਦੇ ਸਤ ਸੰਗਤ ਜੀ ਇਹਨਾਂ ਦੇ ਦਰਸ਼ਨ ਕਰਦਾ ਰਾਗੀ ਸਿੰਘ ਸਾਹਿਬਾਨ ਦੇ। ਸਤਿਗੁਰੂ ਜੀ ਕਿਰਪਾ ਕਰੇ ਇਸੇ ਤਰ੍ਹਾਂ ਖਾਲਸਾਈ ਸੰਗਤਾਂ ਨੂੰ ਨਿਹਾਲ ਕਰਦੇ ਰਹਿਣ। ਸੋ ਗੁਰਸਿੱਖੋ ਆਪ ਰਸ ਭਿੰਨਾ ਕੀਰਤਨ ਸਰਵਣ ਕਰੋ, ਇਸ ਤਰ੍ਹਾਂ ਬਿਰਤੀਆਂ ਨੂੰ ਇਕਾਗਰ ਕਰਕੇ ਬੈਠੋ। ਭੁੱਲਾਂ ਚੁੱਕਾਂ ਮਾਫ ਕਰਨੀਆਂ, ਇੱਥੇ ਹੀ ਵਿਸਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।